ਅੱਜ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ ਸ਼੍ਰੀ ਅਚਲ ਸਾਹਿਬ ਗੁਰਦੁਆਰਾ, ਜਿਹੜਾ ਕਿ ਬਟਾਲੇ ਤੋਂ ਜਲੰਧਰ ਰੋਡ 'ਤੇ ਸਥਿਤ ਹੈ। ਇਸ ਜਗ੍ਹਾ 'ਤੇ ਗੁਰੂ ਨਾਨਕ ਦੇਵ ਜੀ ਸ਼ਿਵਰਾਤਰੀ ਦੇ ਮੇਲੇ 'ਤੇ ਜੋਗੀਆਂ ਨਾਲ ਸਿੱਧ ਗੋਸ਼ਟ ਦੀ ਚਰਚਾ ਕੀਤੀ ਅਤੇ ਜੋਗੀਆਂ ਦੇ ਭੰਗਰਨਾਥ ਨਾਲ ਗੁਰੂ ਨਾਨਕ ਦੇਵ ਜੀ ਦੀ ਜੋ ਵਾਰਤਾਲਾਪ ਹੋਈ, ਉਹ ਭਾਈ ਗੁਰਦਾਸ ਜੀ ਨੇ ਆਪਣੀ ਵਾਰਾਂ ਵਿੱਚ ਲਿਖਿਆ ਹੋਇਆ ਹੈ। ਇਸ ਸਥਾਨ 'ਤੇ ਗੁਰੂ ਨਾਨਕ ਦੇਵ ਜੀ ਨੇ ਭੁੱਲੇ ਭਟਕੇ ਹੋਏ ਲੋਕਾਂ ਨੂੰ ਸਿੱਧੇ ਰਸਤੇ ਪਾਇਆ ਅਤੇ ਉਹਨਾਂ ਨੂੰ ਪਰਮਾਤਮਾ ਨਾਲ ਜੋੜਿਆ। ਅਤੇ ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਖੁਸ਼ ਹੋ ਕੇ ਇੱਕ ਕਿੱਕਰ ਦੀ ਦਾਤਣ ਲਗਾ ਦਿੱਤੀ। ਤਾਂ ਲੋਕਾਂ ਨੇ ਗੁਰੂ ਜੀ ਨੂੰ ਕਿਹਾ, ਗੁਰੂ ਜੀ, ਕਿੱਕਰ ਦੇ ਕੰਡੇ ਲੋਕਾਂ ਨੂੰ ਵੱਜਣਗੇ। ਤਾਂ ਗੁਰੂ ਜੀ ਨੇ ਕਿਹਾ ਕਿ ਕੋਈ ਗੱਲ ਨਹੀਂ, ਇੱਥੇ ਬੇਰੀ ਦਾ ਇੱਕ ਦਰਖਤ ਬਣ ਜਾਏਗਾ, ਜਿਸ ਨੂੰ ਬਾਰ੍ਹਾਂ ਮਹੀਨੇ ਹੀ ਫਲ ਲੱਗਿਆ ਕਰੇਗਾ। ਇਹ ਬੇਰੀ ਗੁਰਦੁਆਰਾ ਸਾਹਿਬ ਜੀ ਦੀ ਪਰਿਕਰਮਾ ਵਿੱਚ ਬਾਹਰ ਤੁਸੀਂ ਵੇਖੀ ਹੀ ਹੈ। ਇਹ ਉਹੀ ਬੇਰੀ ਹੈ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਕਿੱਕਰ ਤੋਂ ਬੇਰੀ ਬਣਾ ਦਿੱਤੀ ਸੀ। ਅੱਜ ਵੀ ਇਹ ਬੇਰੀ ਗੁਰੂ ਜੀ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਮੌਜੂਦ ਹੈ। ਇਸ ਦੇ ਨਾਲ ਹੀ ਇੱਕ ਹਿੰਦੂਆਂ ਦਾ ਮੰਦਿਰ ਹੈ। ਇੱਥੇ ਸਿੱਖ ਅਤੇ ਹਿੰਦੂ ਇਕੱਠੇ ਦਰਸ਼ਨ ਕਰਨ ਲਈ ਆਉਂਦੇ ਆ। ਇੱਥੇ ਕਹਿੰਦੇ ਆ ਕਿ ਇਸ ਮੰਦਰ ਜਿਹੜਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੈ, ਇਸ ਮੰਦਰ ਵਿੱਚ ਤੇਤੀ ਕਰੋੜ ਦੇਵੀ ਦੇਵਤੇ ਵੀ ਆਏ ਸਨ। ਅਤੇ ਇਹ ਮੰਦਰ ਕਾਰਤਿਕ ਦਾ ਮੰਦਰ ਹੈ, ਜੋ ਕਿ ਸ਼ਿਵਜੀ ਭਗਵਾਨ ਦੇ ਸਪੁੱਤਰ ਸਨ। ਇਹ ਸਾਹਮਣੇ ਤੁਸੀਂ ਸਰੋਵਰ ਦੇਖ ਰਹੇ ਹੋ, ਇਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਅਤੇ ਮੰਦਰ ਦੇ ਬਿਲਕੁਲ ਸਾਹਮਣੇ ਮੌਜੂਦ ਹੈ, ਜੋ ਕਿ ਇਸ ਦੀ ਅਜੇ ਮੁਰੰਮਤ ਚੱਲ ਰਹੀ ਹੈ। ਇਹ ਸਾਹਮਣੇ ਮੰਦਿਰ ਹੈ, ਜੋ ਕਿ ਕਾਰਤਿਕ ਦਾ ਮੰਦਿਰ ਹੈ। ਸ਼ਿਵਰਾਤਰੀ ਦੇ ਮੇਲੇ 'ਤੇ ਇੱਥੇ ਕਾਫੀ ਵੱਡਾ ਮੇਲਾ ਲੱਗਦਾ ਹੈ। ਇਸ ਮੰਦਰ ਨੂੰ ਅਚਲੇਸ਼ਵਰ ਧਾਮ ਦਾ ਨਾਮ ਦਿੱਤਾ ਗਿਆ ਹੈ। ਇਸ ਜਗ੍ਹਾ 'ਤੇ ਤੇਤੀ ਕਰੋੜ ਦੇਵੀ ਦੇਵਤੇ ਵੀ ਆਏ ਹੋਏ ਸਨ। ਇੱਕ ਮੰਦਿਰ ਕਾਫੀ ਪੁਰਾਣਾ ਮੰਦਿਰ ਹੈ। ਇਸ ਜਗ੍ਹਾ 'ਤੇ ਸੰਗਤਾਂ ਸ਼ਿਵਰਾਤਰੀ ਦੇ ਮੇਲੇ 'ਤੇ ਆਉਂਦੀਆਂ ਹਨ।